ਨੇ ਨਾ ਕਰਨੀ ਪਿੱਛੋਂ ਵੀ ਨਾਲ ਬਾਬਾ ਜੀ ਬੰਦਾ ਸਟੇਮਰ ਵਰਤ ਕੇ ਚੱਲਣਾ ਹੈ ਹਾਂ ਜੀ ਪੁੱਤਾਂ ਨੂੰ ਬੋਲੇ સામે એક એક વારી સામે એક વારી ਕਾਹਦੀ ਹੋਣੀ ਹੈ ਕਿ ਜਲੂਗੀ ਉਸ ਤੋਂ ਪਿੱਛੇ ਫਲੈਕਸ ਜਿਹੜੀ ਆ ਉਹ ਜਿਸ ਤਰੀਕੇ ਨਾਲ ਸਾਰੀ ਸੰਗਤ ਹੋਵੇ ਨਿਸ਼ਾਨੇ ਵੀ ਫੜਨਾ ਟੋਰੀ ਨਾ ਨਿਸ਼ਾਨੇ ਉੱਡੜਵਾਜੀ ਨਹੀਂ ਕਰਨੀ ਬੜੇ ਡਿਸਪੀਸਪਲਨ ਦੇ ਨਾਲ ਚੱਲਣਾ ਈਆਂ ਨੂੰ ਸਰਕਾਰੀ ਨੌਕਰੀਆਂ ਦੇਣੀਆਂ ਬੰਦ ਕਰੋ ਪੰਜਾਬ ਪੰਜਾਬ ਦੀਆਂ ਬੋ ਪੰਜਾਬ ਪੰਜਾਬ ਦੀਆਂ ਬੋ ਪੰਜਾਬ ਸਰਕਾਰ प्रासीअ जो स्वास कानून पढ़ायो ਕੀ ਕਰਤਾ ਕਹਿੰਦੇ ਅੱਜ ਜੋ ਪਿਛਲੇ ਦਿਨੀ ਕਾਕਾ ਗੁਰਵੀਰ ਸਿੰਘ ਆਦਾ ਬਹੁਤ ਦਰਿੰਦਗੀ ਨਾਲ ਉਹ ਜੁੱਟ ਨੂੰ ਮਾਰਿਆ ਗਿਆ ਅੱਜ ਗੁਰਦੁਆਰਾ ਸਾਹਿਬ ਕੀ ਕੋਈ ਅੰਤਮ ਲੱਖੇ ਭਾਜੀ ਲੱਖੇ ਭਾਜੀ ਆਓ ਜੀ ਆਓ ਆਓ ਬੜਾ ਹੀ ਲੱਖੇ ਭਾਜੀ ਚੱਲੋ ਚੱਲੋ ਉਹ ਆਜੋ ਯਾਰ ਪਰਵਾਹ ਨੋ ਪਾਉਣੇ ਦੇ ਉੱਤੇ ਰੱਖੇ ਤੇ ਇੱਥੇ ਪੰਥਕ ਜੱਥੇਬੰਦੀਆਂ ਅੰਸ਼ਾਨ ਜੱਥੇਬੰਦੀਆਂ ਸ਼ੁਆਕ ਕਰਦੇ ਨੇ 71 ਹੋਈਆਂ ਨੇ ਉਹਨਾਂ ਵਿੱਚ ਜਿਹੜਾ ਇੱਕ ਸੰਘਰਸ਼ ਦਾ ਫੇਰ ਤੋਂ ਬਚਿਆ ਪੰਜਾਬ بچਾਓ ਪ੍ਰਵਾਸੀ ਦਿਵਾਓ ਉਸ ਦੇ ਤਹਿਤ ਹੁਣ ਸਾਰੀਆਂ ਜੱਥੇਬੰਦੀਆਂ ਵੱਲੋਂ ਡੀਸੀ ਸਾਹਮਣੇ ਇੱਕ ਮੰਗ ਦਾ ਪੱਤਰ ਦਿੱਤਾ ਜਾਊਗਾ ਜਿਹਦੇ ਵਿੱਚ ਇਹ ਲਿਖਿਆ ਗਿਆ ਕਿ ਹਰੇਕ ਸੋਬੇ ਨੂੰ ਇਹ ਹੱਕ ਆ ਵੀ ਕੋਈ ਕਮੂਨ ਬਣਾਉਣਾ ਚਾਹੀਦਾ ਪਹਿਲਾਂ ਬਣਾਏ ਬਣਾਏ ਕਮੂਨ ਦੂਜੇ ਸੋਬਿਆਂ ਦੇ ਵਿੱਚ ਵੀ ਜਿਹੜਾ ਬਾਹਰਲਾ ਬੰਦਾ ਕੋਈ ਇੱਥੇ ਜ਼ਮੀਨ ਨਾ ਖਰੀਦ ਸਕੇ ਇੱਥੇ ਉਹਦਾ ਆਧਾਰ ਕਾਰਡ ਦਾ ਸਰਕਾਰ ਨਾਲ ਨਾ ਬਣ ਸਕੇ ਅਸੀਂ ਉਹ ਹੀ ਕਮੂਨ ਬਣਾਉਣਾ ਚਾਹੁੰਦੇ ਆ ਵੀ ਉਹ ਕਮੂਨ ਬੜੇ ਅਸੀਂ ਕਿਸੇ ਨੂੰ ਮਾਰਨਾ ਨਹੀਂ ਚਾਹੁੰਦੇ ਅਸੀਂ ਕਾਨੂੰਨ ਦੀ ਗੱਲ ਕਰਦੇ ਆ ਇਸ ਤਹਿਤ ਇੱਕ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਤੇ ਹੋਰ ਜਿਹੜੇ ਨੇ ਸਰਕਾਰੀ ਫਰਮਾਂ ਸਭ ਉਹਨਾਂ ਦੇ ਨਾਮ ਤੇ ਲਿਖਿਆ ਗਿਆ ਮੰਗ ਪੱਤਰ ਹੁਣ ਡੀਸੀ ਦਫ਼ਤਰ ਦੇ ਵਿੱਚ ਜਾ ਕੇ ਇੱਕ ਕਾਫਲੇ ਦੇ ਰੂਪ ਵਿੱਚ ਜਿਹੜੀਆਂ ਸਿੱਖ ਸੰਗਤਾਂ ਸਾਰੀਆਂ ਜਾਣਗੀਆਂ ਅੱਗੇ ਅੱਗੇ ਇਹ ਸੰਗਤਾਂ ਨੇ ਜਾਣਾ ਪਿੱਛੇ ਪਿੱਛੇ ਸੰਗਤ ਸਾਰਿਆਂ ਨੇ ਆਉਣਾ ਜਿਹੜੇ ਕੰਤਕ ਜੈਸੇ ਵਧੇ ਨੁਮਾਇੰਦੇ ਨੇ ਉਹ ਵੀ ਪਹੁੰਚ ਰਹੇ ਨੇ ਜਿਹਦੇ ਵਿੱਚ ਅ ਲਖਾਂ ਸੁਧਾਨਾ ਵੀਰ ਜੀ ਅਮਰੋਜ ਮਾਨ ਜੀ ਸਾਡੇ ਸਤਿ ਸ੍ਰੀ ਅਕਾਲ ਜਗਜੋਗਰ ਭਰਮਜੀਤ ਸਿੰਘ ਮਨਤਲ ਖਾਲਸਾ ਬੰਦ ਅ ਹੋਰ ਵੀ ਜਿੰਨੇ ਪੀਤੇ ਆਏ ਹੋਏ ਨੇ ਆ ਬੇਸਟ ਜੋ ਜਿਥੇ ਬੰਦੀਆਂ ਜੱਥੇਦਾਰ ਬਾਬਾ ਗੁਰਦੇਵ ਸਿੰਘ ਜੀ ਤਰਨਾ ਦਲ ਵਾਲੇ ਬਿੜਾੜੇ ਵਾਲੇ ਉਹ ਵੀ ਪਹੁੰਚੇ ਹੋਏ ਨੇ ਹੋਰ ਬਹੁਤ ਸਾਰੇ ਭਾਈ ਬਡਾਲਾ ਸਾਹਿਬ ਜੀ ਉਹ ਵੀ ਆਏ ਹੋਏ ਨੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਦੇ ਕਿਸਾਨ ਆਗੂ ਮਨਜੀਤ ਰਾਏ ਜੀ ਬਹੁਤ ਸਾਰੀਆਂ ਜਥੇਬੰਦੀਆਂ ਦੇ ਸਾਰਿਆਂ ਦਾ ਸਿੱਧਾ ਧੰਨਵਾਦ ਕਰਦਾ ਸਾਰਿਆਂ ਨੂੰ ਜੀ ਆਇਆਂ ਨੂੰ ਸਰਕਾਰ ਕਰ ਰਹੀ ਹੈ ਜਿਹਦਾ ਬਹੁਤ ਜ਼ਿਆਦਾ ਪੰਜਾਬੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਪਰ ਕੁਝ ਪੰਜਾਬੀ ਜਿਵੇਂ ਕਿਸਾਨ ਆਗੂ ਆਪਾ ਜਗਿੰਦਰ ਸਿੰਘ ਗੁਰਾਹ ਦੀ ਗੱਲ ਕਰ ਲਈਏ ਰਾਜੇਵਾਲ ਦੀ ਗੱਲ ਕਰਦਿਏ ਔਰ ਬਹੁਤ ਸਾਰੇ ਦਰ ਕਿਸਾਨ ਆਗੂ ਜਿਹੜੇ ਪੰਜਾਬ ਪੰਜਾਬੀਆਂ ਦੇ ਵਿਰੋਧ ਕਰ ਰਹੇ ਜੀ ਕਹਿੰਦੇ ਇਹਨਾਂ ਤੋਂ ਬਿਨਾ ਖੇਤੀ ਸੰਭਵ ਨਹੀਂ ਉਹਨਾਂ ਨੇ ਕਦੇ ਪੰਜਾਬ ਛੱਡ ਦੀ ਗੱਲ ਨਹੀਂ ਕੀਤੀ ਕਾਮਰੇਡਿ ਰਾਣਾ ਉਹਨਾਂ ਕਾਮਰੇਡਿ ਅਕਾਲੀ ਕੰਮ ਉ ਜਿਹੜਾ ਸਾਡਾ ਹੱਕ ਮੜਦਾ ਸੀ ਹੱਕ ਲੈਣੇ ਨੇ ਅਜੇ ਕਿਸੇ ਦਾ ਫਰੋਦ ਨਹੀਂ ਕਰਦੇ ਉਹਨਾਂ ਨੂੰ ਪੰਜਾਬ ਦੇ ਹੱਕਾਂ ਵਾਸਤੇ ਖੜਨਾ ਚਾਹੀਦਾ ਇਸੇ ਤਰ੍ਹਾਂ ਇਸ ਮਹਮ ਤਹਿਤ ਇਹ ਜਿਹੜਾ ਸੰਘਰਸ਼ ਚੱਲੇ ਪਤਾ ਲੱਗ ਜੂ ਪੰਜਾਬ ਦਾ ਸਰਾਖਾ ਕੌਣ ਆ ਚਿਪਰਾ ਪੰਜਾਬ ਦਾ ਵਿਰੋਧੀ ਕੌਣ ਆ ਤੁਹਾਡੇ ਸਾਹਮਣੇ ਦਿਨਾਂ ਦੇ ਵਿੱਚ ਆ ਜਾਣੇ ਸੀ ਸਿੰਘ ਸਾਹਿਬ ਕਹ ਰਿਹਾ ਕਿ ਸਾਡੇ ਦਾ ਪੰਜਾਬੀ ਬਹੁਤ ਬਾਹਰ ਨਹੀਂ ਇਦਾਂ ਦੇ ਉੱਥੇ ਰਸਮਾਂ ਹੋਏ ਇਹ ਇਹ ਵੇਤ ਕਰਨੀ ਸਪੱਸ਼ਟ ਸਾਡਾ ਕੋਈ ਪੰਜਾਬੀ ਬਾਹਰ ਜਾ ਕੇ ਗਲਤ ਕੰਮ ਤਾਂ ਨਹੀਂ ਕਰਦਾ 35 35 40 40 ਲੱਖ ਲਾ ਕੇ ਸਾਡੇ ਨੌਜਵਾਨ ਕਿ ਆਏ ਹੋਏ ਨੇ ਉੱਥੇ ਦੇ ਕਾਨੂੰਨ ਬਣੇ ਹੋਏ ਨੇ ਸਖਤ ਜੇ ਟਰੰਪ ਆਪਦੇ ਪੰਜਾਬੀ ਨੂੰ ਬਾਹਰ ਕੱਢ ਸਕਦਾ ਕਿ ਅਸੀਂ ਨਹੀਂ ਕੱਢ ਸਕਦੇ ਅਸੀਂ ਕਰ ਸਕਦੇ ਹਾਂ ਸਾਡਾ ਪੰਜਾਬ ਆ ਸਾਡੀ ਧਰਤੀ ਆ ਸਾਰੋ ਕੁਝ ਕਰ ਸਕਦੇ ਆ ਅਸੀਂ ਫਤਿਹਬਾਬੂ ਸਾਡੇ ਤੇ ਕਾਨੂੰਨ ਬਣਾਈ ਕੋਈ ਗਲਤ ਬਣਨੀ ਚਾਹੀਦੀ ਆ ਨਾ ਜਿਹੜਾ ਜਿਹੜਾ ਮੂੰਹ ਝਾਕੇ ਆ ਜਾਂਦਾ ਉਹ ਪੰਜਾਬ ਦੇ ਵਸਨੀਕਾਂ ਤੇ ਬਰਤਾਨਾ ਕਰਨਾ ਸਾਡੇ ਪੰਜਾਬ ਨੂੰ ਲਾਂਬੂ ਦੇ ਵਿੱਚ ਆਪਣੇ ਅੱਗ ਲਾ ਦਿੰਦਾ ਇਸ ਕਰਕੇ ਪੰਜਾਬ ਸਾਡਾ ਬੁਰਾ ਦੇ ਨਾਂ ਤੇ ਵੜਦਾ ਅਸੀਂ ਇੱਥੇ ਕਿਉਂ ਲੰਬੂ ਨਹੀਂ ਲਾਉਂਦੇ ਬਾਬਾ ਜੀ ਧੰਨਵਾਦ ਕੋਈ ਗੱਲ ਨਹੀਂ ਆ ਸਾਰੀ ਦੱਸੇ ਬੰਦੀਆਂ ਸੇਵਾਵਾਂ ਕੀਤੀਆਂ ਨੇ ਸਾਰਾ ਕੁਝ ਇਸ ਕੇਸ ਨੂੰ ਫਾਸਟ ਟਰੈਕ ਤੇ ਚਲਾਉਣ ਲਈ ਕਿੰਨੀ ਅਸੀਂ ਮੰਗ ਕਰਦੇ ਹਾਂ ਜੇ ਨੇ ਫਾਸਟ ਟਰੈਕ ਚਲਾਉਣਗੇ ਜੇ ਕਾਨੂੰਨ ਉਹਨੂੰ ਸਜ਼ਾ ਨਹੀਂ ਦਿੰਦਾ ਖਾਲਸਾ ਫਿਰ ਆਪਣੀ ਆਪ ਨੂੰ ਬਚਾਉਂ ਸਾਡੀਆਂ ਰਵਾਇਤਾਂ ਛੜੀ ਉਹਦੇ ਮੁਤਾਬਿਕ ਜੀ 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 ਕੰਮ ਕਰਦਾ ਹੈ ਮਾਨੀ ਗਰੀਬਾਂ ਦਾ ਦਰਦ ਕਿਹਨਾਂ ਦਾ ਵਾਪਰੀ ਹੈ ਕੀ ਕਹਿਣਾ ਚਾਹੁੰਦੀ ਹੋ ਜੀ ਹਰਪੁਰ ਦੇ ਵਿੱਚ ਅੱਜ ਹਰਵੀਰ ਸਿੰਘ 5 ਸਾਲ ਦਾ ਬੱਚਾ ਜਿਹੜਾ ਬਹੁਤ ਦਰਦਗੀ ਦੇ ਨਾਲ ਉਹਦਾ ਕਤਲ ਹੋਇਆ ਉਹਦਾ ਦੁਸ਼ਕਰਮ ਕਰਤਾਰ ਉਹਦੀ ਜਨਤਮ ਅਰਦਾਸ ਸੀਗੀ ਤੇ ਅੱਜ ਇੱਕ ਮਾਰਚ ਜਿਹੜਾ ਯਾਰ ਦੇ ਵਿੱਚ ਜਾ ਕੇ ਤੇ ਡੀਸੀ ਕੋਲੇ ਪਹੁੰਚਣਾ ਤੇ ਡੀਸੀ ਤੋਂ ਰਾਹੀਂ ਸਰਕਾਰ ਤੱਕ ਅਸੀਂ ਜਿਹੜੀ ਸਾਡੀ ਅੱਜ ਦੇਰ ਆਏ ਦਰਸਤਾਏ ਪੰਜਾਬ ਲੰਮੇ ਸਮੇਂ ਬਾਅਦ ਅੱਖਾਂ ਖੁੰਡੀਆਂ ਮਾੜੀਆਂ ਮੁਰਕੀਆਂ ਖੁੰਡੀਆਂ ਵਾਲੀਆਂ ਨਹੀਂ ਹਾਰੀ ਕਿ ਜੇ ਹਮ ਅਕਸ਼ਲ ਉੱਤਰਾਖੰਡ ਰਾਜਸਥਾਨ ਮਨੀਪੁਰ ਸਿੱਖਰ ਨਾਚਰ ਜੇ ਇਨਾਂ ਸੂਬਿਆਂ ਦੇ ਵਿੱਚ ਅਧਿਕਾਰ ਆ ਉਹ ਜ਼ਮੀਨ ਨਹੀਂ ਲੈ ਸਕਦੇ ਵੋਟ ਨਹੀਂ ਬਣਾ ਸਕਦੇ ਨੌਕਰੀ ਨਹੀਂ ਲੈ ਸਕਦੇ ਉਹਦਾ ਡੋਮਿਸਾਈਲ ਬਣਾ ਫੜੀ ਲਊਗਾ ਤਾਂ ਪੰਜਾਬ ਦੇ ਬੱਚੇ ਕਾਨੂੰਨ ਕਿਉਂ ਨਹੀਂ ਸਾਡਾ ਰੌਲਾ ਕਾਨੂੰਨ ਬਣਾਉਂਦਾ ਤੂੰ ਅਪਣਾਓ ਪੰਜਾਬ ਚ ਪੰਜਾਬੀ ਤੇ ਬਚਾਓ ਸਾਡੀ ਸੱਭਿਆਚਾਰ ਦਾ ਘਾਣ ਹੋ ਰਿਹਾ ਸਾਡੇ ਸੱਭਿਆਚਾਰ ਦਾ ਘਾਣ ਹੋ ਰਿਹਾ ਸਾਡਾ ਵਿਰਸਾ ਕਲੰਕ ਹੋ ਰਿਹਾ ਸਾਡੀ ਬੋਲੀ ਮਾਰੀ ਜਾ ਰਹੀ ਹੈ ਇੱਕ ਸਵਾਲ ਉੱਠਦਾ ਕਿ ਸਾਡੇ ਲੋਕ ਵੀ ਬਾਹਰ ਬੈਠੇ ਆ ਕੀ ਸਾਡੇ ਲੋਕਾਂ ਨੇ ਜਾ ਕੇ ਉਥੇ ਡੈਮੋਗ੍ਰਾਫੀ ਬਦਲਤੀ ਜਿੰਨੇ ਵੀ ਪੰਜਾਬੀ ਚਾਹੇ ਉਹ ਬਾਕੀ ਸਟੇਟਾਂ ਚ ਗਏ ਆ ਜਾਂ ਬਾਕੀ ਦੁਸ਼ਾਂ ਚ ਗਏ ਆ ਕੀ ਉਹਨਾਂ ਨੇ ਉਥੇ ਡੈਮੋਗ੍ਰਾਫੀ ਬਦਲੀ ਉਥੇ ਦੀ ਬੋਲੀ ਸੱਭਿਆਚਾਰ ਤੇ ਪ੍ਰਭਾਵ ਪਾਇਆ ਸਾਡੇ ਤੇ ਪੈ ਰਿਹਾ ਅੱਜ ਹਰ ਕੌਮ ਦੁਨੀਆ ਦੀ ਇੰਗਲੈਂਡ ਉੱਠ ਖੜਾ ਹੋਇਆ ਟੋਮੀ ਰੋਬਸਨ ਦੇ ਛਾਂਦੇ ਹੇ ਅੱਜ ਆਸਟ੍ਰੇਲੀਆ ਦੇ ਵਿਰੋਧ ਹੋ ਰਿਹਾ ਅਮਰੀਕਾ ਬੋਲੀ ਜਾਂਦਾ ਅੱਜ ਤਾਮਲ ਲੜਦੇ ਨੇ ਬਗਾਲੀ ਲੜਦੇ ਨੇ ਬਰਾਕੇ ਲੜਦੇ ਨੇ ਪੁਰਤਗਾਲ ਨੇ ਕਹਿੰਦਾ ਵੀ ਅਸੀਂ ਬੰਦੇ ਬਾਹਰ ਕੱਢਦੇ ਆਂਗੇ ਉਸੇ ਤਰ੍ਹਾਂ ਅੱਜ ਪੂਰੀ ਦੁਨੀਆ ਦੇ ਵਿੱਚ ਬਹੁਤ ਵੱਡਾ ਸੰਕਟ ਆ ਆਪਦੀ ਹੋਂਦ ਨੂੰ ਉਜਾਉਣ ਦਾ ਤੇ ਪੰਜਾਬੀ ਅੱਜ ਆਪਦੀ ਹੋਂਦ ਨੂੰ ਬਚਾਉਣ ਲਈ ਲੜ ਰਿਹਾ ਸਾਡੇ ਅੰਦਰ ਕੋਈ ਹਿੰਦੂ ਦਾ ਫਲਸਫਾ ਨਹੀਂ ਕੋਈ ਫਰਕਾ ਪ੍ਰਸਤੀ ਨਹੀਂ ਸਾਡਾ ਨਾਅਰਾ ਕਾਨੂੰਨ ਬਣਾਓ ਪੰਜਾਬ ਬਚਾਓ ਪਰ ਆਪਣੇ ਆਦੇ ਢਿੱਡੀ ਪੀੜਾ ਹੋ ਰਹੀਆਂ ਹੁਣ ਸੰਦੀਪ ਰੋੜਾ ਦਾ ਬਿਆਨ ਆਇਆ ਕਹਿੰਦੇ ਇੰਡਸਟਰੀ ਖਤਮ ਹੋ ਜਾਏਗੀ ਕਿਸਾਨ ਆ ਆਗੂ ਆ ਜਿਹੜੇ ਉਗਰਾਹ ਹੁਣੀ ਆ ਜਾਂ ਹੋਰ ਆ ਉਹਨਾਂ ਦੇ ਢਿੱਡੀ ਪੀੜਾ ਹੋ ਰਹੀਆਂ ਜੀ ਜਿੰਨੇ ਜਦੋਂ ਕਿ ਪੰਜਾਬ ਦੇ ਹੱਕ ਦੀ ਗੱਲ ਹੋਈ ਹੈ ਜਿਹੜੇ ਪੰਜਾਬ ਦਰਦੀ ਹੈ ਤੁਸੀਂ ਉਹਨਾਂ ਦੀ ਗੱਲ ਛੱਡੋ ਅੱਜ ਜਿਹੜੀਆਂ 25 ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾਈ ਆ ਉਹ ਜੋ 80% ਪਿੰਡਾਂ ਦੇ ਸਰਪੰਚ ਹਿੰਦੂ ਭਰਾ ਨੇ ਸਾਡੇ ਜੀ ਅੱਜ ਅੱਜ ਸਾਰੇ ਵਰਗ ਪੀੜਤ ਨੇ ਅੱਜ ਪੰਜਾਬ ਦਾ ਹਿੰਦੂ ਅੱਜ ਪੰਜਾਬ ਦਾ ਸਿੱਖ ਅੱਜ ਪੰਜਾਬ ਦਾ ਮੁਸਲਮਾਨ ਜਿਹੜਾ ਬੰਦਾ ਆਪਦੇ ਪੰਜਾਬ ਨੂੰ ਪਿਆਰ ਕਰਦਾ ਪੰਜਾਬ ਤੋਂ ਪਿਆਰ ਕਰਦਾ ਉਹ ਹਿੰਦੂ ਆ ਸਿੱਖੋਂ ਮੁਸਲਮਾਨ ਨੂੰ ਤਰਤਾ ਹੈਗਾ ਇਹ ਮਸਲਾ ਕਰਲਾ ਇਸ ਘਟਨਾ ਨਾਲ ਨਹੀਂ ਹੈ ਇੱਕ ਮਸਲਾ ਸਾਦਾ ਜੜ ਸਾਰਾ ਕੁਝ ਬਦਲਿਆ ਜਾ ਰਿਹਾ ਪੰਜਾਬ ਦਾ ਚੰਡੀਗੜ੍ਹ ਸਾਡੇ ਕੋਲੋਂ ਗਿਆ ਮਹਾਲੀ ਵੀ ਤਕਰੀਬਨ ਗਿਆ ਲੁਧਿਆਣਾ ਵੀ ਗਿਆ ਤਾਂ ਜਿਹੜੇ ਸਾਡੇ ਸਿਆਸਤਦਾਨ ਅੱਜ ਵੋਟਾਂ ਦਾ ਕਰਕੇ ਇਹ ਬਿਆਨ ਹੀ ਨਹੀਂ ਦਿੰਦੇ ਵੀ ਆਪਾਂ ਕੀ ਲੈਣਾ ਆਪਾਂ ਦੀਆਂ ਵੋਟਾਂ ਪੱਕੀਆਂ ਹੋ ਰਹੀਆਂ ਇੱਥੇ ਤਾਂ ਸ਼ਰਮਿਆਂ ਨੂੰ ਜੋਸ਼ੀਆਂ ਨੂੰ ਨਹੀਂ ਸ਼ੀਟਾਂ ਮਿਲਣਗੀਆਂ ਬਰਾੜਾਂ ਨੂੰ ਢੱਲਮਾ ਨੂੰ ਇੱਥੇ ਬਾਜਮਾਂ ਨੂੰ ਇੱਟਾਂ ਮਿਲਣਗੀਆਂ ਇੱਥੇ ਪਰ ਉਹੀ ਖੜੇ ਹੋਣਗੇ ਜਿੱਦੀ ਵੋਟ ਹੋਣੀ ਹੈ ਹਰਿਆਣੇ ਦੇ ਵਿੱਚ 15 ਸ਼ੀਟਾਂ ਦੇ ਉੱਤੇ ਐਸ ਵਾਰ ਜਿੱਤ ਹਾਰ ਦਾ ਜਿਹੜਾ ਤੈਅ ਕੀਤਾ ਉਹ ਜਿੱਤ ਹਾਰ ਤੈਅ ਕੀਤੀ ਹੈ ਬਰਾਸੀਆਂ ਨੇ ਬਿਲਕੁਲ 20 ਤੋਂ 25000 ਵੋਟਾਂ ਇੱਕ ਪ੍ਰਧਾਨ ਸੰਭਾਲ ਕੇ ਹਰਿਆਣੇ ਦੇ ਵਿੱਚ ਬਰਾਸੀਆਂ ਨੇ ਜਿੱਥੇ ਗੜगांव ਤੋਂ ਲੈ ਕੇ ਤੇ ਆਪਣਾ ਹਮਾਲੇ ਤੱਕ ਇਸ ਲਈ ਸਾਨੂੰ ਆ ਸਮਝਣ ਦੀ ਲੋੜ ਆ ਵੀ ਇਹ ਬੇਰੁਜ਼ਗਾਰ ਹੋ ਜਾਣਗੇ ਸਾਰੇ ਜਿਹਨੇ ਮੀਟਰ ਪਰੇ ਚੜ੍ਹਦੇ ਆ ਸੋ ਇੰਨੀ ਇੱਛਾ ਸ਼ਕਤੀ ਚਾਹੀਦੇ ਮੁੱਖ ਮੰਤਰੀ ਇੰਨਾ ਪੱਲਾ ਝਾੜ ਜਾਂਦਾ ਕਿ ਅਸੀਂ ਬਾਹਰ ਨਾਲੋਂ ਕੱਢ ਅਸੀਂ ਉਹ ਤੋਂ ਕਹਿੰਦੇ ਕੱਢੋ ਜੀ ਸਕਦੇ ਕਿ ਉਹ ਕੰਮ ਕਰਨਾ ਉਹ ਪਰ ਸਭ ਤੋਂ ਪਹਿਲਾਂ ਰੁਜ਼ਗਾਰ ਸਾਡੇ ਮਜ਼ਦੂਰਾਂ ਨੂੰ ਮਿਲਣਾ ਚਾਹੀਦਾ ਉਹਦੀ ਗਰੰਟੀ ਕੌਣ ਲੈਂਦਾ ਸਾਡੇ ਸੱਭਿਆਚਾਰ ਤੇ ਜਿਹੜਾ ਹਮਲਾ ਉਹਦੀ ਗਰੰਟੀ ਕੌਣ ਲੈਂਦਾ ਕਿ ਐਸੇ ਸਿਧਾਂਤ ਦੇ ਵਿੱਚ ਦੂਜੇ ਸੂਬੇ ਕਾਨੂੰਨ ਸਾਡੇ ਕਾਨੂੰਨ ਬਣਨ ਨੂੰ ਕੀ ਦਿੱਕਤ ਆ ਸ਼ਿਵ ਸੇ ਨਾਲ ਇਹ ਹੁਣ ਉੱਠ ਖੜੇ ਹੋਏ ਕਹਿੰਦੇ ਅਸੀਂ ਪ੍ਰਵਾਸੀਆਂ ਦੇ ਨਾਲ ਹੈ ਜੀ ਬਹੁਤ ਦੇਖੋ ਉਹ ਜਿਨ੍ਹਾਂ ਨੇ ਕੋਈ ਸਕਿਉਰਟੀ ਜਾਂ ਸਕੂਟੀਆਂ ਲੈਣੀਆਂ ਕੋਈ ਉਹ ਡਰਾਮਾ ਕਰਨਾ ਉਹ ਹੈਗੇ ਨਹੀਂ ਜਿਹੜਾ ਪੰਜਾਬ ਦਾ ਦਰਦੀ ਹਿੰਦੂ ਆ ਉਹ ਪੰਜਾਬ ਦੇ ਨਾਲ ਆ ਧੰਨਵਾਦ ਜੀ